ਦੋਸਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਬਾਈ ਰਾਜਵੀਰ ਜਵੰਦੀ ਦੀ ਹਾਲਤ ਨਾਜ਼ੁਕ ਹੈ ਕਈ ਮੇਰੇ ਦੋਸਤ ਮਿੱਤਰ ਮੇਰੇ ਭੈਣ ਭਰਾ ਮੈਨੂੰ ਬੜਾ ਦੁੱਖ ਹੁੰਦਾ ਹੈ ਗਲਤ ਫੋਟੋਆਂ ਲਾ ਕੇ ਆਰ ਆਈ ਪੀ ਲਿਖ ਕੇ ਆਪਣੀ ਟੀ ਆਰ ਪੀ ਲਈ ਆਪਣੇ ਵੀ ਉਹਦੇ ਲਈ ਪੋਸਟ ਆ ਪਾ ਰਹੇ ਨੇ ਮੈਂ ਦੋਵੇਂ ਹੱਥ ਜੋੜ ਕੇ ਰਿਕਵੈਸਟ ਕਰਦਾ ਹਾਂ ਬਾਈ ਪਲੀਜ਼ ਇਹਦਾ ਹਲਾਕ ਕਰੋ ਮੇਰੀ ਗੱਲ ਹੋਈ ਹੈ ਹੁਣ ਇੱਕ ਅਨਵਰ ਅਗਰਵਾਲ ਬਾਈ ਉਹ ਨਾਲ ਜਿਹੜੇ ਕਿ ਹਸਪੀਟਲ ਦੇ ਵਿੱਚ ਮੌਜੂਦ ਨੇ ਉਨਾਂ ਦੀ ਹਾਲਤ ਇੰਪਰੂਵ ਹੋਈ ਹੈ ਥੋੜੀ ਜੀ ਪਹਿਲਾਂ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਸਾਡੀ ਸੇਵਾ ਚੱਲ ਰਹੀ ਹੈ ਇੱਧਰ ਡੇਰਾ ਬਾਬਾ ਨਾਲਕ ਸਾਈਡ ਪਿੰਡ ਪੱਖੋਕੇ ਟਾਲੀ ਸਾਹਿਬ ਕਰਤਾਰਪੁਰ ਕੋरिडोर ਦੇ ਲਾਗੇ ਤੇ ਉਹ ਸੇਵਾ ਲਗਾਤਾਰ ਸਾਡੇ ਟੀਮ ਹੈ ਉੱਥੇ ਕਰ ਰਹੀ ਹੈ ਢੀ ਜਲਦੀ ਸੇਵਾ ਹੈ ਜਾਂ ਟਰੈਕਟਰ ਕਈ ਮੇਰੇ ਭਰਾ ਲੈ ਕੇ ਲੱਗੇ ਹੋਏ ਹੈ ਕੱਲ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਆਪਾਂ ਦਰਬਾਰ ਸਾਹਿਬ ਵੀ ਪਹੁੰਚੇ ਸੀਗੇ ਅਰਦਾਸ ਕਰਨ ਦੇ ਲਈ ਔਰ ਤੁਸੀਂ ਵੀ ਸਾਰੇ ਦੁਆ ਕਰ ਰਹੇ ਹੋ ਅਰਦਾਸ ਕਰ ਰਹੇ ਹੋ ਹੁਣ ਬਾਈ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਹੈ ਸਭ ਤੋਂ ਵੱਧ ਸਾਰੇ ਜਣੇ ਇਕੱਠੇ ਹੋ ਕੇ ਪਲੀਜ਼ ਅਰਦਾਸ ਕਰੋ ਸਰਬੱਤ ਦੇ ਭਲੇ ਦੀ ਰਾਜਵੀਰ ਬਾਈ ਦੀ ਸਿਹਤਯਾਬੀ ਲਈ ਪਲੀਜ਼ ਗਲਤ ਅਫਵਾਹ ਨਾ ਫਲਾਓ ਤੁਸੀਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਬਾਈ ਦੀ ਹਾਲਤ ਅਜੇ ਠੀਕ ਹੈ ਇਹ ਅਫਵਾਹ ਨਾ ਫਲਾਓ ਪਲੀਜ਼ ਸਾਰਿਆਂ ਦਾ ਧੰਨਵਾਦ ਥੈਂਕ ਯੂ ਸੋ ਮਚ